ਇੱਕ ਹਾਸੇ ਕਵਿਤਾ ਲੈ ਕੇ ਆਪ ਦੇ ਸਾਹਮਣੇ ਹਾਜ਼ਰ ਹੋਈ ਹਾਂ। ਕਵਿਤਾ ਦਾ ਸਾਰ ਹੈ ਕਿ ਸਾਨੂੰ ਕਿਸੇ ਦੀ ਸੁਣੀ ਸੁਣਾਈ ਗੱਲ ਤੇ ਇਤਬਾਰ ਨਹੀਂ ਕਰਨਾ ਚਾਹੀਦਾ। ਕੰਨਾਂ ਦੇ ਨਾਲ ਨਾਲ ਅੱਖਾਂ ਵੀ ਖੋਲ੍ਹਣੀਆਂ ਚਾਹੀਦੀਆਂ ਹਨ। ਕਵਿਤਾ ਪੇਸ਼ ਕਰ ਰਹੀ ਹਾਂ। ਭੋਲੀ ਮਰ ਗਈ, ਭੋਲੀ ਮਰ ਗਈ, ਭੋਲੀ ਮਰ ਗਈ, ਭੋਲੀ ਮਰ ਗਈ, ਕੰਨੋਂ ਕੰਨੀਂ ਫੈਲ ਖ਼ਬਰ ਗਈ। ਕਦੋਂ ਤੇ ਕਿੱਦਾਂ ਕੋਈ ਨਾ ਦੱਸੇ, ਸਾਹਪੁਰੇ ਵੱਲ ਸਾਰੇ ਨੱਸੇ। ਕਦੋਂ ਤੇ ਕਿੱਦਾਂ ਕੋਈ ਨਾ ਦੱਸੇ, ਸਾਹਪੁਰੇ ਵੱਲ ਸਾਰੇ ਨੱਸੇ। ਚਾਲ ਭੇਡ ਦੀ ਚੱਲੇ ਦੁਨੀਆ, ਗਲੀਆਂ ਹੋਈਆਂ ਸੁੰਨਮ ਸੁੰਨੀਆਂ। ਚਾਲ ਭੇਡ ਦੀ ਚੱਲੇ ਦੁਨੀਆ, ਗਲੀਆਂ ਹੋਈਆਂ ਸੁੰਨਮ ਸੁੰਨੀਆਂ। ਮਾਸਕ ਲਗਾ ਕੇ ਮੈਂ ਵੀ ਨਿਕਲ ਗਈ, ਮਾਸਕ ਲਗਾ ਕੇ ਮੈਂ ਨਿਕਲ ਗਈ, ਭੀੜ ਦੇ ਮਗਰੇ ਮੈਂ ਵੀ ਚੱਲ ਪਈ। ਰਿਸ਼ਤੇਦਾਰ ਮੇਰੇ ਕਈ ਆਏ, ਰਿਸ਼ਤੇਦਾਰ ਮੇਰੇ ਕਈ ਆਏ, ਕਈਆਂ ਦੇ ਚਿਹਰੇ ਮੁਰਝਾਏ। ਕਿਸੇ ਕਿਹਾ ਬਹੁ ਮਾੜਾ ਹੋਇਆ, ਕਿਸੇ ਕਿਹਾ ਬਹੁ ਮਾੜਾ ਹੋਇਆ, ਕੋਈ ਭੁੱਬਾਂ ਮਾਰ ਕੇ ਰੋਇਆ। ਕਹਿੰਦੇ ਗੁਰੂ ਦਾ ਭਾਣਾ ਮਿੱਠਾ, ਐਪੜ ਮੈਨੂੰ ਕਿਸੇ ਨਾ ਡਿੱਠਾ। ਕਹਿੰਦੇ ਗੁਰੂ ਦਾ ਭਾਣਾ ਮਿੱਠਾ, ਐਪੜ ਮੈਨੂੰ ਕਿਸੇ ਨਾ ਡਿੱਠਾ। ਤੁਰੀ ਸੀ ਜਾਂਦੇ ਚੁੱਪ ਚੁਪੀਤੀ, ਤੁਰੀ ਸੀ ਜਾਂਦੇ ਚੁੱਪ ਚੁਪੀਤੀ, ਰੋਟੀ ਕਿਸੇ ਜਾ ਆਰਡਰ ਕੀਤੀ। ਕੋਈ ਕਹੇ ਹਨੇਰ ਹੈ ਸਾਈਆਂ, ਕਿਸੇ ਨੇ ਜਾ ਲੱਕੜਾਂ ਤੁਲਵਾਈਆਂ, ਕਿਸੇ ਨੇ ਜਾ ਲੱਕੜਾਂ ਤੁਲਵਾਈਆਂ। ਕਿਸ ਨੂੰ ਇਹ ਸ਼ਰਾਰਤ ਸੁੱਝੀ? ਮੇਰੇ ਸਾਹਮਣੇ ਇਹ ਸਵਾਲ ਸੀ, ਕਿਸ ਨੂੰ ਇਹ ਸ਼ਰਾਰਤ ਸੁੱਝੀ? ਮੇਰੇ ਲਈ ਇਹ ਗੱਲ ਸੀ ਗੁੱਝੀ। ਮੱਝਲ ਇੱਕ ਪਹੁੰਚੀ ਸ਼ਮਸ਼ਾਨੇ, ਮੋਢੇ ਚਾਰ ਨਾ ਗਏ ਪਛਾਣੇ। ਮੱਝਲ ਇੱਕ ਪਹੁੰਚੀ ਸ਼ਮਸ਼ਾਨੇ, ਮੋਢੇ ਚਾਰ ਨਾ ਗਏ ਪਛਾਣੇ। ਚਿਹਰੇ ਤੋਂ ਜਦ ਚਾਦਰ ਲਾਹੀ, ਉਹ ਭੋਲੀ ਸੀ ਮੇਰੀ ਬਾਈ। ਚਿਹਰੇ ਤੋਂ ਜਦ ਚਾਦਰ ਲਾਹੀ, ਉਹ ਭੋਲੀ ਸੀ ਮੇਰੀ ਬਾਈ। ਘਰ ਦੀ ਕਰਦੀ ਸਾਫ਼ ਸਫ਼ਾਈ, 2 ਦਿਨ ਤੋਂ ਕੰਮ ਤੇ ਨਾ ਆਈ। ਮਾਸਕ ਉਤਾਰ ਮੈਂ ਹੋ ਗਈ ਅੱਗੇ, ਮਾਸਕ ਉਤਾਰ ਮੈਂ ਹੋ ਗਈ ਅੱਗੇ, ਸਾਰੇ ਮੈਨੂੰ ਵੇਖਣ ਲੱਗੇ। ਰਿਸ਼ਤੇਦਾਰ ਜਾ ਪਰ੍ਹਾਂ ਖਲੋਤੇ, ਕਈ ਹੱਥਾਂ ਦੇ ਉੱਡ ਗਏ ਤੋਤੇ। ਰਿਸ਼ਤੇਦਾਰ ਜਾ ਪਰ੍ਹਾਂ ਖਲੋਤੇ, ਕਈ ਹੱਥਾਂ ਦੇ ਉੱਡ ਗਏ ਤੋਤੇ। ਸਤਿਨਾਮ ਵਾਹਿਗੁਰੂ ਧੁਨ ਗੁੰਜਾਈ, ਸਤਿਨਾਮ ਵਾਹਿਗੁਰੂ ਧੁਨ ਗੁੰਜਾਈ, ਇੱਕ ਦੂਜੇ ਨੂੰ ਦੇਣ ਵਧਾਈ। ਸਾਰੇ ਖੂਬ ਹੋਏ ਸ਼ਰਮਿੰਦੇ, ਇੰਜ ਹੀ ਹੁੰਦਾ ਭੋਲੀਏ ਜਿੰਦੇ। ਸਾਰੇ ਖੂਬ ਹੋਏ ਸ਼ਰਮਿੰਦੇ, ਇੰਜ ਹੀ ਹੁੰਦਾ ਭੋਲੀਏ ਜਿੰਦੇ। ਕਿੰਨਾ ਸ਼ਾਤਰ ਹੋਊ ਖਿਡਾਰੀ, ਜਿਉਂਦੇ ਜੀ ਜਿਸ ਭੋਲੀ ਮਾਰੀ। ਕਿਤਨਾ ਸ਼ਾਤਰ ਹੋਊ ਖਿਡਾਰੀ, ਜਿਉਂਦੇ ਜੀ ਜਿਸ ਭੋਲੀ ਮਾਰੀ। ਕੰਨ ਖੁੱਲ੍ਹੇ ਅੱਖਾਂ ਵੀ ਖੋਲ੍ਹੋ, ਕੰਨ ਖੁੱਲ੍ਹੇ ਅੱਖਾਂ ਵੀ ਖੋਲ੍ਹੋ, ਪਹਿਲੋਂ ਪਰਖੋ ਫਿਰ ਕੁਝ ਬੋਲੋ। ਸੱਚ ਝੂਠ ਪਹਿਲੋਂ ਅਜ਼ਮਾਇਓ, ਸੁਣੀ ਸੁਣਾਈ ਤੇ ਨਾ ਜਾਇਓ। ਸੱਚ ਝੂਠ ਪਹਿਲੋਂ ਅਜ਼ਮਾਇਓ, ਸੁਣੀ ਸੁਣਾਈ ਤੇ ਨਾ ਜਾਇਓ।